ਦੇਖੋ ਵੀਰ ਜੀ, ਹੁਣ ਸਭ ਤੋਂ ਜਿਹੜਾ ਜਿਹੜਾ ਜ਼ਰੂਰੀ ਫੀਚਰਸ ਆ, ਜਿਹੜਾ ਆਪਾਂ ਕਿਹਾ ਵੀ ਥੱਲੇ ਵਾਲੀਆਂ ਤਾਰਾਂ ਵੀ ਜਿਹੜੀਆਂ ਨੇ, ਜੇ ਆਪਾਂ ਕੱਟ ਕਰਦੇ ਆ ਤਾਂ ਆਪਣਾ ਆਟੋਮੈਟਿਕ ਕੰਟਰੋਲਰ ਨੂੰ ਬੰਦ ਕਰ ਦੂਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਆਹ ਆਪਣੀ ਥੱਲੇ ਤਿੰਨ ਤਾਰਾਂ ਆ ਜਾਂਦੀਆਂ ਨੇ, ਤਿੰਨ ਤਾਰਾਂ ਆ ਜਾਂਦੀਆਂ ਨੇ, ਆਪਾਂ ਉਰਲੇ ਵਾਲੀ ਤਾਰ ਖੋਲ ਕੇ ਦੇਖ ਲੈਂਦੇ ਆ।
ਹਾਂਜੀ। ਠੀਕ ਹੈ ਜੀ।
ਇੱਥੇ ਦਿਖਾਓ ਇੱਧਰ, ਇਹਨੇ ਮੋਟਰ ਬੰਦ ਕਰਤੀ ਜੀ, ਓਵਰਲੋਡ ਕਹਿ ਕੇ ਮੋਟਰ ਬੰਦ ਕਰਤੀ, ਉਹ ਮੋਟਰ ਆਪਣੀ ਬੰਦ ਹੋ ਗਈ।
ਓਵਰਲੋਡ ਕਹਿ ਕੇ ਜਦੇ ਉਹ। ਠੀਕ ਹੈ ਜੀ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ, ਤੁਹਾਡਾ ਆਪਣੇ YouTube channel ਤੇ ਸਵਾਗਤ ਹੈ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਪੰਜਾਬ ਵਿੱਚ ਜਿੰਨੀਆਂ ਵੀ ਮੋਟਰਾਂ ਹਨ, ਜੇ ਤੁਸੀਂ ਇਹ ਵੀਡੀਓ ਦੇਖਦੇ ਹੋ ਤਾਂ ਉਹ ਅੱਜ ਤੋਂ ਹੀ ਫੁਕਣੀਆਂ ਬੰਦ ਹੋ ਜਾਣਗੀਆਂ। ਭਾਰਤ ਦਾ ਨੰਬਰ ਵਨ ਟੈਕਨੋਲੋਜੀ ਦਾ ਆਟੋਮੈਟਿਕ ਕੰਟਰੋਲਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਹੁਣ ਇਸ ਯੰਤਰ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ ਆਪਣੇ ਵੱਡੇ ਵੀਰ ਜੀ ਤੋਂ।
ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਵੀਰ ਜੀ, ਅੱਜ ਆਪਾਂ ਜਿਹੜੀ ਗੱਲ ਕਰਨੀ ਆ, ਆਪਣਾ ਭਾਰਤ ਦਾ ਸਭ ਤੋਂ ਐਡਵਾਂਸ ਟੈਕਨੋਲੋਜੀ ਦਾ ਆਟੋਮੈਟਿਕ ਕੰਟਰੋਲਰ ਆ ਜੀ ਇਹ। ਜਿਵੇਂ ਵੀਰ ਜੀ ਨੇ ਪਹਿਲਾਂ ਵੀਡੀਓ ਦੇ ਵਿੱਚ ਕਿਹਾ ਬਈ ਆਪਣਾ ਜੇ ਤੁਸੀਂ ਪੂਰੀ ਵੀਡੀਓ 'ਚ ਦੇਖਦੇ ਹੋ ਤਾਂ ਆਪਣੇ ਜਿਹੜੀ ਮੋਟਰਾਂ ਨੇ ਉਹ ਫੁਕਣੀਆਂ ਬੰਦ ਹੋ ਜਾਣਗੀਆਂ। ਉਹ ਕਿਉਂ ਹੋ ਜਾਣਗੀਆਂ ਜੀ, ਸਾਰਾ ਇਸ ਵੀਡੀਓ ਤੇ ਤੁਹਾਨੂੰ ਦੱਸੂਗਾ ਮੈਂ। ਪੂਰਾ ਵੀਡੀਓ ਅਖੀਰ ਤੱਕ ਦੇਖਿਓ, ਕਿਉਂਕਿ ਕਈ ਵਾਰ ਹੁੰਦਾ ਬਈ ਬੰਦਾ ਵਿਚਾਲਿਓਂ ਵੀਡੀਓ ਦੇਖ ਕੇ ਕੱਟ ਕਰਕੇ ਤੁਹਾਨੂੰ ਫੋਨ ਲਾ ਲੈਂਦਾ। ਪੂਰੀ ਵੀਡੀਓ ਦੇਖਿਓ, ਕਿਵੇਂ ਇਹ ਖਰੀਦਣਾ, ਕਿਵੇਂ ਇਹ ਲਾਉਣਾ, ਪੂਰੀ ਪ੍ਰੋਪਰ ਜਾਣਕਾਰੀ ਦਵਾਂਗੇ ਜੀ। ਸਭ ਤੋਂ ਪਹਿਲੀ ਗੱਲ ਜਿਹੜੀ ਆਪਾਂ ਨੇ ਵੀਡੀਓ ਦੇ ਵਿੱਚ ਵੀਰ ਜੀ ਨੇ ਕਹੀ ਸੀਗੀ ਵੀ ਮੋਟਰ ਫੁਕਣੀਆਂ ਬੰਦ ਕਰ ਦਿੰਦਾ, ਉਹ ਕਿਵੇਂ ਹੁੰਦਾ ਜੀ? ਦੇਖੋ, ਅੱਜ ਤੱਕ ਜਿੰਨੇ ਵੀ ਆਟੋਮੈਟਿਕ ਕੰਟਰੋਲਰ ਆਏ ਨੇ, ਆਪਾਂ ਪੰਜਾਬੀ ਵਿੱਚ ਭਈਆ ਕਹਿ ਦਿੰਦੇ ਹਨ, ਤੇ ਉਹਨਾਂ ਵਿੱਚ ਕੀ ਹੁੰਦਾ ਜੀ, ਆਪਣਾ ਉੱਤੋਂ ਟੂ ਫੇਸ ਆ ਰਹੇ ਨੇ, ਮਤਲਬ ਕਿ ਟਰਾਂਸਫਰ ਤੋਂ ਲੈ ਕੇ ਸਟਾਰਟਰ ਦੇ ਵਿਚਾਲੇ ਤੇ ਟੂ ਫੇਸ ਆ ਰਹੇ ਨੇ, ਤਾਂ ਕੋਈ ਵੀ ਆਟੋਮੈਟਿਕ ਕੰਟਰੋਲਰ ਆਪਣਾ ਬੰਦ ਕਰ ਦਿੰਦਾ।
ਹਾਂਜੀ। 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 ਹਾਂਜੀ।
ਪਰ ਪਲੱਸ ਇਹਦੇ ਵਿੱਚ ਕੀ ਆ, ਉਹ ਤਾਂ ਕਰਦਾ ਹੀ ਕਰਦਾ, ਪਲੱਸ ਜੇ ਸਟਾਰਟਰ ਤੋਂ ਲੈ ਕੇ ਜਿਹੜੀਆਂ ਮੋਟਰਾਂ ਨੂੰ ਤਾਰਾਂ ਜਾਂਦੀਆਂ ਨੇ, ਜੇ ਇਹ ਤਾਰ ਵੀ ਕਿਤੋਂ ਕਰੈਕ ਹੁੰਦੀ ਆ ਜਾਂ ਫੁੱਕਦੀ ਆ, ਤਾਂ ਵੀ ਆਪਣਾ ਜਿਹੜਾ ਆਟੋਮੈਟਿਕ ਕੰਟਰੋਲਰ ਆ ਇਹ ਮੋਟਰ ਨੂੰ ਬੰਦ ਕਰ ਦਿੰਦਾ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੁਹਾਨੂੰ ਵੀਡੀਓ 'ਚ ਅਸੀਂ ਕਰਕੇ ਵੀ ਦਿਖਾਵਾਂਗੇ ਬਕਾਇਦਾ।
ਠੀਕ ਹੈ ਜੀ। ਹੁਣ ਵੀਰ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਸੀਗਾ।
ਹਾਂਜੀ ਹਾਂਜੀ ਹਾਂਜੀ
ਜਿਵੇਂ ਆਪਾਂ ਮੋਟਰ ਸ਼ਾਮ ਨੂੰ ਚੱਲਦੀ ਬੰਦ ਕਰਕੇ ਜਾਂਦੇ ਆ ਤੇ ਉਹ ਸਵੇਰ ਨੂੰ ਆਪਾਂ ਨੂੰ ਫੂਕੀ ਹੋਈ ਮਿਲਦੀ ਆ, ਇਹ ਉਹਦੇ ਤੇ ਵੀ ਅਸਰ ਕਰਦਾ ਵੀ ਆਪਾਂ ਨਹੀਂ ਉਹਦੇ ਤੇ ਵੀ ਮੋਟਰ ਨੂੰ ਸੇਫ ਕਰਦਾ?
ਹਾਂਜੀ ਹਾਂਜੀ। ਦੇਖੋ, ਇਹ ਜਿਹੜੇ ਵੀਰ ਜੀ ਨੇ ਆਪਣਾ ਸਵਾਲ ਪੁੱਛਿਆ ਜੀ, ਬਹੁਤ ਵਧੀਆ ਸਵਾਲ ਆ। ਔਰ ਜ਼ਿਆਦਾਤਰ ਇਹ ਹੁੰਦਾ ਵੀ ਆ ਕਿਸਾਨ ਵੀਰਾਂ ਨਾਲ, ਤੇ ਆਪਾਂ ਜੇ ਮਿਸਤਰੀ ਨੂੰ ਪੁੱਛਦੇ ਵੀ ਆ ਬਈ ਇਹ ਕਾਰਨ ਕੀ ਆ, ਮੋਟਰ ਫੂਕੀ ਕਿਉਂ ਆ, ਉਹ ਵੀ ਕੋਈ ਇਹਦਾ ਸਟੀਕ ਜਵਾਬ ਨਹੀਂ ਦਿੰਦੇ ਹੈਗੇ।
ਹਾਂਜੀ। ਹਾਂਜੀ।
ਉਹ ਵੀ ਇੱਧਰ ਉੱਧਰ ਤੇ ਗੱਲਾਂ ਮਾਰ ਕੇ ਬਈ ਐਵੇਂ ਹੋ ਗਿਆ, ਬਿਜਲੀ ਘਟ ਗਈ, ਉਹ ਘਟ ਗਈ, ਐਵੇਂ ਉਹ ਆਪਣਾ ਪੱਲਾ ਝਾੜ ਦਿੰਦੇ ਨੇ।
ਹਾਂਜੀ। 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 ਹਾਂਜੀ ਵੀਰੇ।
ਪਰ ਅਸੀਂ ਦੱਸਦੇ ਆ ਵੀ ਉਹ ਕਾਰਨ ਉਹ ਫੁੱਕਦੀਆਂ ਮੋਟਰਾਂ ਕਿਵੇਂ ਨੇ ਤੇ ਰੋਕਦਾ ਕਿਵੇਂ ਆ।
ਠੀਕ ਹੈ ਜੀ।
ਇਹ 'ਚ ਜੀ ਆਪਣੀ ਇੱਕ ਟ੍ਰਿਪ ਸੈਟਿੰਗ ਵੀ ਆਉਂਦੀ ਆ, ਉਹਦੇ ਵਿੱਚ ਕਿਵੇਂ ਹੁੰਦਾ, ਉਹ 'ਚ ਐਵੇਂ ਹੁੰਦਾ, ਮੰਨ ਲੀਜੀਏ ਆਪਣੇ ਤਿੰਨ ਫੇਸ ਨੇ ਜੀ ਇਹ, ਮੰਨ ਲਓ ਤਿੰਨਾਂ ਫੇਸਾਂ ਦੇ ਵਿੱਚ ਇਹ 'ਚ ਦੋ ਸੌ ਵੋਲਟੇਜ ਆ ਰਹੇ ਨੇ, ਇਹ 'ਚ ਵੀ ਦੋ ਸੌ ਆ ਰਹੇ ਨੇ, ਇਹ 'ਚ ਸੌ ਵੋਲਟੇਜ ਰਹਿ ਗਿਆ।
ਠੀਕ ਹੈ ਜੀ। ਹਾਂਜੀ। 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 ਹਾਂਜੀ।
ਜਿਹੜੇ ਆਪਣੇ ਸਾਦੇ ਆਟੋਮੈਟਿਕ ਨੇ, ਉਹ ਕੀ ਕਰਦੇ ਨੇ, ਉਹ ਤਿੰਨੇ ਫੇਜ਼ ਕਲੀਅਰ ਕਰਕੇ ਮੋਟਰ ਚਲਾ ਦਿੰਦੇ ਨੇ।
ਠੀਕ ਆ ਜੀ।
ਜੇ ਦੇਖੇ ਜੇ ਟੈਕਨੀਕਲੀ ਦੇਖਿਆ ਜਾਵੇ ਤਾਂ ਸਿਰਫ ਢਾਈ ਫੇਸ ਨੇ।
ਹਾਂਜੀ। ਹਾਂਜੀ ਹਾਂ, ਢਾਈ ਬਣ ਗਏ।
ਜੇ ਟੈਕਨੀਕਲੀ ਦੇਖਿਆ ਜਾਈਏ, ਉਹ ਹੁੰਦਾ ਕਿਵੇਂ ਆ?
ਹਾਂਜੀ ਹਾਂਜੀ ਹਾਂਜੀ।
ਮੰਨ ਲਓ ਚੱਲ ਊਂ ਤਾਂ ਜੇ ਆਪਣਾ ਮੋਟਰ ਬੰਦ ਆ ਤੇ ਪਿੱਛੋਂ ਢਾਈ ਫੇਸ ਆ ਜਾਣਾ, ਫਿਰ ਤਾਂ ਮੋਟਰ ਚੱਲਦੀ ਨਹੀਂ।
ਹਾਂਜੀ।
ਕਈ ਵਾਰ ਐ ਹੁੰਦਾ ਵੀ ਮੋਟਰ ਚੱਲਦੀ ਚੱਲਦੀ ਦੇ ਵਿੱਚ, ਬਿਜਲੀ ਦੇ ਵਿੱਚ ਚੱਲਦੀ ਚੱਲਦੀ ਦੇ ਵਿੱਚ ਢਾਈ ਫੇਸ ਹੋ ਜਾਂਦੇ ਨੇ, ਤਿੰਨ ਫੇਸ ਤੋਂ ਢਾਈ ਫੇਸ ਹੋ ਜਾਂਦੇ ਨੇ।
ਹਾਂਜੀ। ਹਾਂਜੀ। ਹਾਂਜੀ ਵੀਰੇ।
ਉਹ ਜੋ ਮੋਟਰ ਦੇ ਰਾਊਂਡ ਬਣੇ ਹੁੰਦੇ ਨੇ, ਉਕਣੇ ਕੰਟੀਨਿਊ ਵਰਕ ਕਰੀ ਜਾਂਦੀ ਆ।
ਹਾਂਜੀ। ਉਹ ਵਰਕ ਕਰੀ ਜਾਂਦੀ ਆ। ਹਾਂਜੀ ਹਾਂ। ਹਾਂਜੀ।
ਉਹ ਪਤਾ ਨਹੀਂ ਲੱਗ ਪਾਉਂਦਾ ਮੋਟਰ ਨੂੰ ਜਾਂ ਆਪਰੇਟਰ ਨੂੰ ਵੀ ਜਾਂ ਸਟਾਰਟਰ ਨੂੰ ਵੀ ਵੀ ਢਾਈ ਫੇਸ ਹੋਏ ਨੇ ਕਿ ਨਹੀਂ ਹੋਏ ਨੇ।
ਹਾਂਜੀ।
ਉਕਣੇ ਚੱਲੀ ਜਾਂਦੀ ਆ, ਕਿਤੇ ਨਾ ਕਿਤੇ ਉਹਦੀ ਕੋਇਲ ਫੁੱਕ ਜਾਂਦੀ ਆ, ਇੱਕ ਗਰਮ ਹੋ ਕੇ ਕੋਇਲ ਫੁੱਕ ਜਾਂਦੀ ਆ।
ਸਹੀ ਗੱਲ ਆ ਜੀ। ਹਾਂਜੀ। ਠੀਕ ਆ ਜੀ। ਹਾਂਜੀ।
ਜਦ ਆਪਾਂ ਮੋਟਰ ਨੂੰ ਬੰਦ ਕਰਦੇ ਆ ਆਥਣੇ ਸ਼ਾਮ ਨੂੰ ਜਾਂ ਸਵੇਰੇ ਚਲਾਉਂਦੇ ਆ, ਉਹ ਸਵੇਰੇ ਤਾਂ ਹੀ ਨਹੀਂ ਚੱਲਦੀ ਕਿਉਂਕਿ ਆਲਰੇਡੀ ਉਹਦੀ ਇੱਕ ਕੋਇਲ ਫੁੱਕ ਚੁੱਕੀ ਆ।
ਹਾਂਜੀ ਹਾਂਜੀ ਹਾਂਜੀ।
ਔਰ ਹੋ ਸਕਦਾ ਵੀ ਸਵੇਰੇ ਜੇ ਤੁਸੀਂ ਬਾਰ-ਬਾਰ ਮੋਟਰ ਨੂੰ ਚਲਾਏਂਗੇ ਹੋ ਤਾਂ ਮੋਟਰ ਸਾਰੀ ਫੁੱਕ ਜਾਵੇ।
ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਇਹ ਕਾਰਨ ਹੁੰਦਾ ਇਹਦਾ। ਉਸ ਤੋਂ ਬਾਅਦ ਇਹਦੇ ਹੋਰ ਕਿਹੜਾ ਫੀਚਰਸ, ਇੱਕ ਹੋਰ ਮੇਨ ਫੀਚਰਸ ਕੀ ਆ, ਤੁਹਾਡੇ ਕੈਮਰਾਮੈਨ ਨੇੜੇ ਆ ਕੇ ਦਿਖਾ ਦਿਓ ਵੀਰ ਜੀ।
ਠੀਕ ਆ ਜੀ। ਹਾਂਜੀ।
ਇਹ 'ਚ ਆਪਣੇ ਅੰਪੇਅਰ ਸੈੱਟ ਵੀ ਹੁੰਦੇ ਨੇ, ਤੁਹਾਨੂੰ ਮੈਂ ਮੋਟਰ ਚਲਾ ਕੇ ਦਿਖਾ ਦੂੰਗਾ ਜੀ ਇੱਕ ਵਾਰ।
ਠੀਕ ਆ ਜੀ।
ਅੰਪੇਅਰ ਸੈੱਟ ਦਾ ਮਤਲਬ ਕਿਵੇਂ ਤੁਹਾਨੂੰ ਮੈਂ ਦੱਸਦਾ। ਜੇ ਤੁਹਾਡੀ ਮੋਟਰ ਦਾ ਬੁਸ਼ ਵੀ ਵੱਢੇ ਹੋਏ ਨੇ, ਮੋਟਰ ਦੇ ਬੁਸ਼ ਖਰਾਬ ਹੋ ਗਏ, ਮੋਟਰ ਜਾਮ ਚੱਲ ਰਹੀ ਆ, ਕਿਸੇ ਵੀ ਕਾਰਨ ਤੋਂ ਜੰਮ ਰਹੀ, ਚਾਹੇ ਤਾਂ ਰੇਤਾ ਪੈ ਗਿਆ, ਚਾਹੇ ਆਪਣਾ ਅੰਪੈਲਰ ਜਾਮ ਹੋ ਗਿਆ ਆਪਣਾ ਪੱਖੇ ਦਾ, ਉਹਦੇ ਤੇ ਵੀ ਵਰਕ ਕਰਦਾ ਜੀ ਇਹ।
ਹਾਂਜੀ। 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 ਹਾਂਜੀ।
ਉਹ ਤੇ ਕਿਵੇਂ ਵਰਕ ਕਰਦਾ ਤੁਹਾਨੂੰ ਉਹ ਵੀ ਦੱਸ ਦਿੰਦਾ ਮੈਂ।
ਠੀਕ ਆ ਜੀ। ਠੀਕ ਆ ਜੀ।
ਮੰਨ ਲਓ ਤੁਹਾਡੀ ਮੋਟਰ ਵੀਹ ਅੰਪੇਅਰ ਲੈਂਦੀ ਆ, ਠੀਕ ਹੈ ਜੀ, ਇਹ ਤੇ ਤੁਸੀਂ ਬਾਈ ਜਾਂ ਤੇਈ ਅੰਪੇਅਰ ਸੈੱਟ ਕਰ ਦਿਓ, ਠੀਕ ਹੈ ਜੀ।
ਠੀਕ ਆ ਜੀ। ਹਾਂਜੀ। ਹਾਂਜੀ।
ਜਦ ਵੀ ਮੋਟਰ ਨੇ ਲੋਡ ਮੰਨਣਾ, ਜਦ ਮੋਟਰ ਨੇ ਲੋਡ ਮੰਨਣਾ, ਸਿੱਧੀ ਗੱਲ ਵੀ ਅੰਪੇਅਰ ਵੱਧ ਲਊਗੀ।
ਹਾਂਜੀ। ਹਾਂਜੀ।
ਜਦ ਅੰਪੇਅਰ ਵੱਧ ਲੈਣੇ ਨੇ, ਇਹ ਮੰਨ ਲਾ ਵੀਹ ਅੰਪੇਅਰ ਲੈਂਦੀ ਆ, ਆਪਾਂ ਨੇ ਬਾਈ ਜਾਂ ਤੇਈ ਤੇ ਸੈੱਟ ਕਰਿਆ ਹੋਇਆ ਇਹਨੂੰ, ਜਦੋਂ ਇਹਨੇ ਤੇਈ ਤੇ ਜਾਣਾ, ਇਹਨੇ ਆਪਣੇ ਇਹਨੇ ਆਟੋਮੈਟਿਕ ਆਪਣੀ ਮੋਟਰ ਨੂੰ ਬੰਦ ਕਰ ਦੇਣਾ।
ਹਾਂਜੀ ਹਾਂਜੀ। ਠੀਕ ਆ ਜੀ। ਆਟੋਮੈਟਿਕ ਬੰਦ ਹੋ ਜਾਣਾ। ਠੀਕ ਆ ਜੀ।
ਹਰ ਇੱਕ ਫੇਜ਼ ਦੇ ਵਿੱਚ ਵੋਲਟੇਜ ਦੱਸੂਗਾ ਜੀ ਅੱਡ ਤੋਂ, ਹਰ ਫੇਜ਼ ਦੇ ਵਿੱਚ, ਹਰ ਫੇਜ਼ ਦੇ ਵਿੱਚ ਅੰਪੇਅਰ ਦੱਸੂਗਾ, ਠੀਕ ਹੈ ਜੀ।
ਹਾਂਜੀ। ਹਾਂਜੀ। ਠੀਕ ਆ ਜੀ।
ਇਹ 'ਚ ਇੱਕ ਟਾਈਮਰ ਲੱਗਿਆ ਹੋਇਆ ਆਪਣਾ ਵੀਰ ਜੀ।
ਹਾਂਜੀ।
ਟਾਈਮਰ ਕਿਵੇਂ ਕੰਮ ਕਰਦਾ? ਮੰਨ ਲਓ ਜੇ ਤੁਸੀਂ ਦੋ ਘੰਟੇ ਮੋਟਰ ਚਲਾਉਣੀ ਆ, ਮੰਨ ਲਓ ਆਪਾਂ ਨੇ ਆਪਣਾ ਇੱਕ ਆਪਾਂ ਆਪਾਂ ਮੋਟਰ ਤੇ ਜਾਂਦੇ ਆ ਜੀ, ਆਪਾਂ ਨੂੰ ਪਤਾ ਵੀ ਆਪਾਂ ਅੱਜ ਖੇਤ ਦੇ ਵਿੱਚ ਦੋ ਘੰਟੇ ਪਾਣੀ ਪਾਉਣਾ।
ਹਾਂਜੀ। ਹਾਂਜੀ। ਹਾਂਜੀ।
ਜਿਵੇਂ ਆਪਾਂ ਜੀਰੀ ਦੇ ਖੇਤ ਲਾ ਲੈਂਦੇ ਆ, ਕੋਈ ਕਿੱਲੇ ਦਾ ਖੇਤ ਆ, ਰੋਜ਼ ਦੋ ਜਾਂ ਤਿੰਨ ਘੰਟੇ ਪਾਣੀ ਪਾਉਣਾ ਆਪਣੇ ਮੈਕਸੀਮਮ ਉਹਦੇ ਵਿੱਚ।
ਹਾਂਜੀ ਹਾਂ। ਹਾਂਜੀ ਹਾਂਜੀ।
ਮੰਨ ਲਓ ਆਪਣੇ ਉਹ 'ਚ ਦੋ ਘੰਟੇ ਪਾਣੀ ਪਾ ਕੇ ਆਪਾਂ ਨੂੰ ਘਰ ਨੂੰ ਆਉਣਾ ਆਪਾਂ ਨੇ, ਠੀਕ ਹੈ ਜੀ, ਜਾਂ ਕੋਈ ਕੰਮ ਪੈ ਗਿਆ, ਜਾਂ ਕਿਤੇ ਯਾਰ ਦੋਸਤ ਦੇ ਵਿਆਹ ਤੇ ਜਾਣਾ, ਜਾਂ ਕਿਤੇ ਜ਼ਰੂਰੀ ਕੰਮ ਜਾਣਾ।
ਹਾਂਜੀ। ਹਾਂਜੀ ਹਾਂਜੀ। ਹਾਂ।
ਇਹ 'ਚ ਆਪਾਂ ਜੀ ਟਾਈਮ ਸੈੱਟ ਕਰ ਦਿੰਦੇ ਆ, ਮੰਨ ਲਓ ਦੋ ਘੰਟੇ ਭਰਤੇ, ਚਾਹੇ ਬਿਜਲੀ ਵਿੱਚ ਕਿੰਨੀ ਵਾਰ ਮਰਜ਼ੀ ਭੱਜ ਜਾਵੇ, ਇਹਨੇ ਡਰਾਈਵਰੀ 'ਚ ਪਾਣੀ ਦੋ ਘੰਟੇ ਹੀ ਕੱਢਣਾ।
ਠੀਕ ਆ ਵੀਰ ਜੀ। ਹਾਂਜੀ।
ਮੰਨ ਲਓ ਸਪੋਜ਼ ਕਰੋ ਆਪਾਂ ਨੇ ਦੋ ਘੰਟੇ ਸੇਵ ਕਰਤੇ, ਪੰਦਰਾਂ ਮਿੰਟ ਬਾਅਦ ਬਿਜਲੀ ਭੱਜ ਗਈ, ਇੱਕ ਘੰਟਾ ਪੰਤਾਲੀ ਮਿੰਟ ਟਾਈਮ ਰਹਿ ਗਿਆ ਆਪਣਾ।
ਠੀਕ ਆ ਜੀ। ਹਾਂਜੀ। ਹਾਂਜੀ। ਹਾਂਜੀ।
ਜੇ ਬਿਜਲੀ ਦੋ ਘੰਟੇ ਮਗਰੋਂ ਵੀ ਆਉਂਦੀ ਆ ਨਾ, ਜਾਂ ਤਿੰਨ ਘੰਟੇ ਮਗਰੋਂ ਵੀ ਆਉਂਦੀ ਆ, ਉਹਨੇ ਇੱਕ ਘੰਟਾ ਪੰਤਾਲੀ ਮਿੰਟ ਆਪਣੀ ਮੋਟਰ ਹੋਰ ਚਲਾਉਣੀ ਆ, ਉਸ ਤੋਂ ਬਾਅਦ ਇਹਨੇ ਬੰਦ ਕਰਨੀ ਆ,
ਠੀਕ ਆ ਜੀ। ਹਾਂਜੀ। ਠੀਕ ਆ ਜੀ। ਮਤਲਬ ਜਿਹੜਾ ਮੋਟਰ ਦਾ ਰਨਿੰਗ ਟਾਈਮ ਆ ਉਹ ਦੋ ਘੰਟੇ ਵੱਜੂਗਾ।
ਉਹ ਦੋ ਘੰਟੇ ਵੱਜੂਗਾ।
ਠੀਕ ਆ ਜੀ।
ਉਸ ਤੋਂ ਬਾਅਦ ਇਹ ਟੋਟਲ ਟਾਈਮਿੰਗ ਦਿਖਾਉਂਦਾ। ਜਿਵੇਂ ਆਪਾਂ ਕੋਈ ਮੋਟਰਸਾਈਕਲ ਲੈ ਲਿਆ ਨਵਾਂ ਜਾਂ ਗੱਡੀ ਨਵੀਂ ਲੈ ਲਈ, ਜਿੱਦਣ ਤੋਂ ਏਜੰਸੀ ਤੋਂ ਚੱਲਦੀ ਆ ਉਦੋਂ ਤੋਂ ਇਹਦੀ ਟਾਈਮਿੰਗ ਚਾਲੂ ਹੋ ਜਾਣੀ ਆ ਵੀ ਜਿੰਨੀ ਤੁਹਾਡੀ ਮੋਟਰ ਇੱਕ ਸਾਲ 'ਚ ਚੱਲੀ ਆ, ਉਹ ਸਾਰਾ ਇਹ ਦਿਖਾਊਗਾ, ਸਾਰਾ ਡਾਟਾ ਇਹਨੇ ਆਪਣਾ ਦਿਖਾਉਣਾ।
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਤੇ ਵੀਰ ਜੀ, ਜੇ ਇਹ ਆਪਾਂ ਖਰੀਦਣਾ ਚਾਹੁੰਦਾ ਕੋਈ ਕਿਸਾਨ ਵੀਰ ਤਾਂ ਕਿਵੇਂ ਪ੍ਰਾਪਤ ਕਰ ਸਕਦਾ ਇਹਨੂੰ?
ਦੇਖੋ ਜੀ ਦੇਖੋ ਜੀ ਦੋ ਤਰੀਕੇ ਨਾਲ ਆਪਾਂ ਇਹਨੂੰ ਲੈ ਸਕਦੇ ਹਾਂ।
ਠੀਕ ਆ ਜੀ।
ਸਭ ਤੋਂ ਪਹਿਲੀ ਗੱਲ ਤਾਂ ਜੇ ਕੋਈ ਪੰਜਾਬ ਦਾ ਵੀਰ, ਆਪਣਾ ਪੰਜਾਬ ਜਿਹੜੇ ਵੀਰ ਦੇਖਦੇ ਨੇ, ਉਹ ਖੰਨੇ ਤਹਿਸੀਲ ਦੇ ਵਿੱਚ ਕਿਸ਼ਨਗੜ੍ਹ ਪਿੰਡ ਪੈਂਦਾ ਜੀ, ਉੱਥੋਂ ਵੀ ਆ ਕੇ ਲੈ ਜਾ ਇਹਨੂੰ ਲੈ ਸਕਦਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਨੰਬਰ ਵੀ ਅਸੀਂ ਦਿੱਤਾ ਹੋਇਆ, ਆਨਲਾਈਨ ਨੰਬਰ ਵੀਡੀਓ ਚੱਲ ਰਿਹਾ, ਤੁਸੀਂ ਉਹਦੇ ਸੰਪਰਕ ਕਰਕੇ ਵੀ ਲੈ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਆਪਣਾ ਇਹਦੀ ਤੁਹਾਨੂੰ ਮੈਂ ਦੱਸ ਦਿੰਦਾ ਜੀ, ਪਲੱਸ ਇੱਕ ਸਾਲ ਦੀ ਇਹਦੀ ਗਾਰੰਟੀ ਰਹਿਣੀ ਆ, ਵਾਰੰਟੀ ਨਹੀਂ ਗਾਰੰਟੀ ਰਹਿਣੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਮਤਲਬ ਕਿ ਜੇ ਸਪੋਜ਼ ਕਰੋ
ਕੋਈ ਵੀ ਫਾਲਟ ਇਹਦੇ ਚ ਆਉਂਦਾ ਜੀ?
ਕਿਸੇ ਵੀ ਤਰੀਕੇ ਦਾ ਕੋਈ ਫੋਲਟ ਆਉਂਦਾ, ਅਸੀਂ ਉਹਨੂੰ ਬਦਲ ਕੇ ਪੀਸ ਦੇ ਦਾਂਗੇ।
ਹਾਂਜੀ ਹਾਂਜੀ।
ਮਤਲਬ ਕਿ ਜਿਹਨੂੰ ਪੀਸ ਰਿਪਲੇਸ ਕਰਕੇ ਦੇ ਦਾਂਗੇ।
ਪੀਸ ਰਿਪਲੇਸ ਕਰੋਗੇ ਜਾਣੀ ਕਿ? ਠੀਕ ਹੈ ਜੀ।
ਉਹ ਗ੍ਰਾਹਕ ਦੀ ਮਰਜ਼ੀ ਆ ਵੀ ਉਹਨੂੰ ਠੀਕ ਕਰਾਉਣਾ ਚਾਹੁੰਦਾ ਜਾਂ ਪੀਸ ਨਵਾਂ ਲੈਣਾ ਚਾਹੁੰਦਾ, ਸਾਨੂੰ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਵੀਰ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਇਹ ਵਾਲੀ ਗੱਲ ਹੈ ਜੀ।
ਠੀਕ ਜੀ, ਜੇ ਇਹਦੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਤਾਂ ਇਹਦਾ ਪ੍ਰਾਈਸ ਕੀ ਆ?
ਦੇਖੋ ਜੀ, ਪ੍ਰਾਈਸ ਇਹਦਾ ਆਪਾਂ ਦੋ ਹਜ਼ਾਰ ਰੁਪਈਆ ਰੱਖਿਆ ਹੈ ਤੇ ਤੁਹਾਨੂੰ ਦੱਸਿਆ ਜੀ ਇੱਕ ਸਾਲ ਦੀ ਪੂਰੀ ਗਾਰੰਟੀ ਆ।
ਠੀਕ ਹੈ ਜੀ। ਹਾਂਜੀ
ਜਿਹੜੇ ਡਿਲੀਵਰੀ ਦੇ ਚਾਰਜਸ ਹੋਣਗੇ, ਮਤਲਬ ਸੌ ਡੇਢ ਸੌ ਰੁਪਏ ਜਿੰਨੇ ਵੀ ਹੋਣਗੇ, ਉਹ ਦੇਣੇ ਪੈਣਗੇ ਕਸਟਮਰ ਨੂੰ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ। ਤੇ ਹੋਰ ਕੋਈ ਤੁਸੀਂ ਇਹਦੇ ਵਿੱਚ ਸਵਾਲ ਪੁੱਛਣਾ ਚਾਹੁੰਦੇ ਹੋ ਵੀ ਕਿਵੇਂ ਵਰਕ ਕਰਦਾ ਇਹ, ਤੁਹਾਨੂੰ ਸਾਰਾ ਉਹ ਵੀ ਦਿਖਾ ਦਿੰਦੇ ਆ।
ਠੀਕ ਹੈ ਵੀਰ ਜੀ। ਤੇ ਆਪਾਂ ਇਦਾਂ ਕਰਾਂਗੇ ਨਾ, ਮਤਲਬ ਇਹਦੀ ਅਸੈਂਬਲਿੰਗ ਵੀ ਦਿਖਾ ਦਈਏ ਜੇ ਵੀ ਇਹ ਅਸੈਂਬਲ ਕਿੱਦਾਂ ਹੁੰਦਾ
ਹਾਂਜੀ ਬਿਲਕੁਲ ਜੀ, ਉਹ ਵੀ ਦਿਖਾ ਦਿੰਦੇ ਆ।
ਹੈ ਕਿ ਨਹੀਂ ਜੀ?
ਹਾਂਜੀ। ਦੇਖੋ ਜੀ, ਇਹਦੇ ਵਿੱਚ ਨਾ ਆਪਣਾ ਕਿਵੇਂ ਚੱਕਰ ਆ, ਇਹ 'ਚ ਨਾ ਅੱਡ ਅੱਡ ਸਟਾਰਟਰਾਂ ਖਾਤਰ ਅੱਡ ਅੱਡ ਕਨੈਕਸ਼ਨ ਵਾਲੇ ਆਪਣੇ ਆਟੋਮੈਟਿਕ ਕੰਟਰੋਲਰ ਬਣਾਏ ਹੋਏ ਨੇ।
ਠੀਕ ਹੈ ਜੀ।
ਜਿਵੇਂ ਜੀ ਕਈ ਆਪਣੇ ਪੰਜਾਬ 'ਚ ਕਈ ਜਗ੍ਹਾ ਤਾਂ ਬੈਂਟੈਕਸ ਦੇ ਸਟਾਰਟਰ ਚੱਲਦੇ ਨੇ ਤੇਲ ਵਾਲੇ, ਇਹ 'ਚ ਆਪਣਾ ਛੇ ਤਾਰਾਂ ਵਾਲਾ ਲੱਗਦਾ, ਜੀ ਛੇ ਤਾਰਾਂ ਹੁੰਦੀਆਂ ਨੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਕੁਛ ਆਪਣੇ ਸੁੱਕੇ ਪੈਨਲ ਆਉਂਦੇ ਨੇ, ਐਲ ਐਨ ਟੀ ਦੇ ਵਗੈਰਾ ਦੇ ਆਉਂਦੇ ਨੇ ਸੁੱਕੇ ਪੈਨਲ ਹਨਾ, ਉਹਦੇ ਵਿੱਚ ਆਪਣਾ ਸੱਤ ਤਾਰਾਂ ਵਾਲਾ ਲੱਗ ਜਾਂਦਾ।
ਹਾਂਜੀ, ਐਲ ਟੀ ਵਗੈਰਾ ਦੇ ਆਉਂਦੇ ਨੇ। ਹਾਂਜੀ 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 ਹਾਂਜੀ।
ਉਹ ਜਿਵੇਂ ਵੀ ਜੇ ਆਪਣੇ ਕਸਟਮਰ ਨੂੰ ਜ਼ਰੂਰਤ ਹੈ, ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਦੇ ਦਿੰਦੇ ਆ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਵੀਰ ਜੀ।
ਬਾਕੀ ਕਿਸੇ ਵੀਰ ਨੂੰ ਲਾਉਣ 'ਚ ਦਿੱਕਤ ਆਊਗੀ ਤਾਂ ਅਸੀਂ ਆਪਣੇ ਇੰਜੀਨੀਅਰ ਦਾ ਨੰਬਰ ਦੇ ਦਾਂਗੇ, ਉਹ ਉਹਦੇ ਕਨੈਕਸ਼ਨ ਵੀ ਕਰਵਾ ਦੂਗਾ ਆਪਣਾ ਨਾ, ਆਨਲਾਈਨ ਕਨੈਕਸ਼ਨ ਕਰਾ ਦੂ, ਵੀਡੀਓ ਕਾਲ ਕਰਕੇ ਕਰਾ ਦੂ, ਤੁਹਾਨੂੰ ਐਵੇਂ ਦੱਸ ਦੂਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਚੱਕ ਇਹ ਹੈ ਜੀ।
ਚਲੋ ਇਹ ਤਾਂ ਬਹੁਤ ਕਿਸਾਨ ਲਈ ਫਿਰ ਵੀ ਮਦਦ ਹੋ ਜਾਂਦੀ ਹੈ ਇਹ ਚੀਜ਼ ਦੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਜੇ ਇਹਨੂੰ ਜਾਣੀ ਕਿ ਕਿਸਾਨ ਲਾਉਂਦੇ ਨੇ ਤਾਂ ਫਾਇਦਾ ਹੀ ਫਾਇਦਾ।
ਦੇਖੋ ਜੀ, ਸਭ ਤੋਂ ਬੜੀ ਗੱਲ ਹੈ ਜੀ, ਮੋਟਰ ਫੁੱਕਦੀ ਕਿਵੇਂ ਆ? ਮੋਟਰ ਫੁੱਕਣ ਦਾ ਕਾਰਨ ਸਭ ਤੋਂ ਵੱਡਾ ਕੀ ਹੁੰਦਾ?
ਹਾਂਜੀ
ਮੋਟਰ ਨੇ ਫੁੱਕਣਾ ਜੀ ਓਵਰਲੋਡ ਹੋ ਕੇ।
ਹਾਂਜੀ
ਜਦ ਵੀ ਮੋਟਰ ਨੇ ਓਵਰਲੋਡ ਹੋਣਾ, ਅੰਪੇਅਰ ਜ਼ਿਆਦਾ ਲੈਣਾ ਤਾਂ ਮੋਟਰ ਨੇ ਫੁੱਕਣਾ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਇੱਕ ਮੇਨ ਜਿਹਾ ਕਾਰਨ ਆਪਾਂ ਆਹ ਮੰਨ ਕੇ ਚੱਲਦੇ ਹਾਂ।
ਹਾਂਜੀ ਹਾਂਜੀ ਹਾਂਜੀ
ਇਹ 'ਚ ਜਿਹੜੀ ਸੈਟਿੰਗ ਤੁਹਾਨੂੰ ਦੱਸੀ ਅੰਪੇਅਰ ਸੈਟਿੰਗ ਵਾਲੀ, ਮੰਨ ਲਓ ਜੇ ਤੁਹਾਡੀ ਮੋਟਰ ਵੀਹ ਅੰਪੇਅਰ ਲੈਂਦੀ ਆ, ਤੁਸੀਂ ਉਹਨੂੰ ਚੌਵੀ ਤੇ ਪੱਚੀ ਤੇ ਤੇਈ ਤੇ ਸੈੱਟ ਕਰ ਦਿਓ।
ਹਾਂਜੀ ਹਾਂਜੀ ਹਾਂਜੀ
ਕਿਸੇ ਵੀ ਕਾਰਨ ਨਾਲ ਜੇ ਤੁਹਾਡੇ ਅੰਪੇਅਰ ਵੱਧ ਗਏ, ਤੇਈ, ਚੌਵੀ, ਪੱਚੀ ਜਾਣਗੇ, ਇਹਨੇ ਇੱਕਦਮ ਮੋਟਰ ਨੂੰ ਬੰਦ ਕਰ ਦੇਣਾ,
ਹਾਂਜੀ। ਠੀਕ ਆ ਜੀ। ਜਾਣੀ ਕਿ ਮੋਟਰ ਨੂੰ ਇਹ ਪੂਰਾ ਸੇਫ ਰੱਖਦਾ।
ਸੇਫ ਰੱਖਦਾ ਜੀ। ਦੇਖੋ ਵੀਰ ਜੀ, ਤੁਹਾਨੂੰ ਅਸੀਂ ਹੁਣ ਸਾਰਾ ਦਿਖਾਉਂਦੇ ਆ ਵੀ ਕਿਵੇਂ ਹਰ ਫੇਜ਼ ਦੇ ਵਿੱਚ ਅੰਪੇਅਰ ਦੱਸੂਗਾ, ਹਰ ਫੇਜ਼ ਦੇ ਵਿੱਚ ਵੋਲਟੇਜ ਦੱਸੂਗਾ।
ਠੀਕ ਆ ਜੀ।
ਠੀਕ ਹੈ ਜੀ। ਇਹ ਪੂਰਾ ਇੱਕਣ ਸਰਕਲ ਚੱਲਦਾ ਰਹਿੰਦਾ।
ਹਾਂਜੀ ਹਾਂਜੀ।
ਦੇਖੋ, ਸਾਰਾ ਤੁਹਾਨੂੰ ਦੁਬਾਰਾ ਦੱਸਦਾ। ਦੇਖੋ, ਤਿੰਨ ਸੌ ਪੰਜ ਘੰਟੇ ਚੱਲ ਗਈ ਜੀ ਮੋਟਰ ਟੋਟਲ ਆਪਣੀ।
ਠੀਕ ਹੈ ਜੀ।
ਠੀਕ ਹੈ ਜੀ। ਹੁਣ ਇਹ ਫੇਸ ਦਿਖਾਊਗਾ। ਇਸ ਤੋਂ ਬਾਅਦ ਪਹਿਲੇ ਫੇਸ 'ਚ ਇੱਕ ਸੌ ਇਕਹੱਤਰ ਵੋਲਟੇਜ ਨੇ, ਦੂਜੇ 'ਚ ਇੱਕ ਸੌ ਬਹੱਤਰ ਨੇ ਜੀ, ਤੇ ਤੀਜੇ 'ਚ ਇੱਕ ਸੌ ਉਣਹੱਤਰ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲੇ ਫੇਸ 'ਚ ਅਠਾਰਾਂ ਐਂਪੀਅਰ ਲੈ ਰਹੀ ਹੈ, ਦੂਜੇ 'ਚ ਵੀ ਅਠਾਰਾਂ ਐਂਪੀਅਰ ਲੈ ਰਹੀ ਆ, ਤੀਜੇ 'ਚ ਸਤਾਰਾਂ ਲੈ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਇਹ ਦੱਸਦਾ। ਉਹ ਤੋਂ ਬਾਅਦ ਟਾਈਮਰ ਆਪਣਾ, ਟਾਈਮਰ ਦੱਬੋ, ਪੰਜ ਮਿੰਟ, ਦਸ, ਪੰਦਰਾਂ, ਵੀਹ, ਜਿੰਨਾ ਤੁਸੀਂ ਲਾਉਣਾ ਟਾਈਮ ਉਨਾ ਤੁਸੀਂ ਟਾਈਮ ਲਾ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਆਪਣਾ ਟਾਈਮ ਲਾ ਕੇ ਘਰ ਆ ਜਾਓ, ਉਨਾ ਟਾਈਮ ਮੋਟਰ ਚੱਲ ਕੇ ਤੁਹਾਡੀ ਆਪਣੇ ਬੰਦ ਹੋ ਜੂਗੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਆਹ ਮੈਂ ਕਰਦਾ ਜੀ ਇਹਨੂੰ ਦੁਬਾਰਾ ਜ਼ੀਰੋ। ਹੁਣ ਤੁਹਾਨੂੰ ਦੱਸਦਾ ਜੀ ਅੰਪੇਅਰ ਕਿਵੇਂ ਸੈੱਟ ਕਰਨੇ ਨੇ।
ਠੀਕ ਹੈ ਜੀ।
ਅੰਪੇਅਰ ਦਾ ਬਟਨ ਦੱਬ ਕੇ ਰੱਖੋ ਜੀ।
ਹਾਂਜੀ।
ਇੱਕ ਮਿੰਟ, ਦੁਬਾਰਾ ਇਹ ਹੋਵਰ ਚੱਲ ਪਿਆ। ਇਹ ਤਿੰਨ ਸਕਿੰਟ ਦਾ ਟਾਈਮ ਲੂ, ਤਿੰਨ ਤੋਂ ਚਾਰ ਸਕਿੰਟ ਦਾ।
ਠੀਕ ਹੈ ਜੀ।
ਮੰਨ ਲਓ ਅੰਪੇਅਰ ਦੱਬ ਕੇ ਰੱਖਿਆ ਆਪਾਂ ਨੇ ਮੀਟਰ, ਹੈ ਨਾ ਜੀ?
ਹਾਂਜੀ।
ਵੀਹ, ਇੱਕੀ, ਬਾਈ। ਸਭ ਤੋਂ ਪਹਿਲਾਂ ਦੱਸਦਾ ਜੀ ਇੱਕ ਮਿੰਟ ਮੈਂ ਬਈ ਸੈੱਟ ਕਿਵੇਂ ਕਰਨੇ ਨੇ।
ਠੀਕ ਹੈ ਜੀ।
ਆਪਣੀ ਸਤਾਰਾਂ ਅਠਾਰਾਂ ਅੰਪੇਅਰ ਮੋਟਰ ਲੈ ਰਹੀ ਸੀ।
ਠੀਕ ਹੈ ਜੀ।
ਇੱਕ ਵਾਰ ਚੈੱਕ ਕਰ ਲੈਂਦੇ ਜੀ ਦੁਬਾਰਾ ਆਪਾਂ।
ਹਾਂਜੀ।
ਉੱਨੀ ਅੰਪੇਅਰ ਲੈ ਰਹੀ ਹੈ, ਹੈ ਨਾ ਜੀ?
ਹਾਂਜੀ। ਹਾਂਜੀ।
ਅੰਪੇਅਰ ਦਾ ਬਟਨ ਪ੍ਰੈਸ ਕਰਕੇ ਰੱਖੋ।
ਹਾਂਜੀ।
ਆਪਾਂ ਇੱਕੀ ਬਾਈ ਅੰਪੇਅਰ ਸੈੱਟ ਕਰਤੇ। ਇਹ ਤੋਂ ਘਟਾ ਲਓ, ਇਹ ਤੋਂ ਵਧਾ ਲਓ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਜਿੰਨੇ ਮਰਜ਼ੀ ਸੈੱਟ ਕਰ ਲਓ।
ਹਾਂਜੀ।
ਮਰਜ਼ੀ ਦਾ ਮਤਲਬ ਇਹ ਹੈ ਤੁਹਾਡੀ ਜੇ ਪੱਚੀ ਐਂਪੀਅਰ ਲੈਂਦੀ ਆ ਤਾਂ ਸਤਾਈ ਅਠਾਈ ਸੈੱਟ ਕਰ ਲਓ, ਉਹ ਆਪਣੇ ਉਹਦੇ ਮੋਟਰ ਦੇ ਅਕੋਰਡਿੰਗ ਹੁੰਦਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜਦ ਵੀ ਤੁਹਾਡੀ ਮੋਟਰ ਕਿਸੇ ਵੀ ਤਰੀਕੇ ਨਾਲ ਓਵਰਲੋਡ ਹੋਣੀ ਆ, ਜਿੰਨੇ ਆਪਾਂ ਐਂਪੀਅਰ ਸੈੱਟ ਕਰੇ ਨੇ, ਜਿਵੇਂ ਉੱਥੇ ਜਾਣੀ ਆ, ਉਹਨੇ ਇੱਕਦਮ ਮੋਟਰ ਨੂੰ ਇਹਨੇ ਬੰਦ ਕਰ ਦੇਣਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਦੇਖੋ ਵੀਰ ਜੀ, ਹੁਣ ਸਭ ਤੋਂ ਜਿਹੜਾ ਜਿਹੜਾ ਜ਼ਰੂਰੀ ਫੀਚਰਸ ਆ, ਜਿਹੜਾ ਆਪਾਂ ਕਿਹਾ ਵੀ ਥੱਲੇ ਵਾਲੀਆਂ ਤਾਰਾਂ ਵੀ ਜਿਹੜੀਆਂ ਨੇ, ਜੇ ਆਪਾਂ ਕੱਟ ਕਰਦੇ ਆ ਤਾਂ ਆਪਣਾ ਆਟੋਮੈਟਿਕ ਕੰਟਰੋਲਰ ਨੂੰ ਬੰਦ ਕਰ ਦੂਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾਉਣਾ ਜੀ, ਆਪਣੀ ਮੋਟਰ ਚੱਲਦੀ ਆ।
ਹਾਂਜੀ।
ਇੱਕ ਮਿੰਟ, ਮੈਂ ਆਹ ਬਾਲਟੀ ਪਰੇ ਕਰਦਾ ਜੀ, ਜਿਹੜਾ ਉੱਥੋਂ ਦਿਖਦਾ ਰਹੇ ਵੀ ਮੋਟਰ ਬੰਦ ਹੋ ਗਈ ਜਾਂ ਨਹੀਂ। ਠੀਕ ਹੈ ਜੀ।
ਠੀਕ ਹੈ ਜੀ।
ਮੈਂ ਤਾਰ ਇੱਧਰੋਂ ਖੋਲੂੰਗਾ, ਤੁਸੀਂ ਇੱਧਰੋਂ ਮੋਟਰ ਆਪਣਾ ਦਿਖਾ ਦਿਓ। ਠੀਕ ਹੈ ਜੀ।
ਠੀਕ ਹੈ ਜੀ।
ਆਹ ਫੜੋ ਮਾੜਾ ਕੈਮਰਾ ਫੜੋ ਜੀ ਇੱਕ ਮਿੰਟ।
ਹਾਂਜੀ, ਕੋਈ ਨਹੀਂ।
ਮੈਂ ਤੁਹਾਨੂੰ ਇਹਦੀਆਂ ਤਾਰਾਂ ਖੋਲ ਕੇ ਦਿਖਾ ਦਿੰਦਾ ਅੰਦਰੋਂ ਜੀ।
ਠੀਕ ਹੈ ਜੀ।
ਇੱਧਰ ਆ ਜਾਓ ਜੀ। ਆਹ ਆਪਣੀ ਥੱਲੇ ਤਿੰਨ ਤਾਰਾਂ ਆ ਜਾਂਦੀਆਂ ਨੇ, ਤਿੰਨ ਤਾਰਾਂ ਆ ਜਾਂਦੀਆਂ ਨੇ।
ਹਾਂਜੀ।
ਆਪਾਂ ਉਰਲੇ ਵਾਲੀ ਤਾਰ ਖੋਲ ਕੇ ਦੇਖ ਲੈਂਦੇ ਆ।
ਠੀਕ ਹੈ ਜੀ।
ਇੱਥੇ ਦਿਖਾਓ ਇੱਧਰ। ਇਹਨੇ ਮੋਟਰ ਬੰਦ ਕਰਤੀ ਜੀ।
ਓਵਰਲੋਡ ਕਹਿ ਕੇ ਜਦੇ ਉਹ।
ਓਵਰਲੋਡ ਕਹਿ ਕੇ ਮੋਟਰ ਬੰਦ ਕਰਤੀ, ਉਹ ਮੋਟਰ ਬਣੀ ਬੰਦ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਆਹ ਦੇਖੋ ਜੀ। ਤੇ ਇਸ ਤਰ੍ਹਾਂ
ਮਤਲਬ ਜੇ ਕਿਤੋਂ ਵੀ ਤਾਰ ਇਹ ਕਰੈਕ ਹੋ ਜਾਵੇ ਜਾਂ ਆਪਣਾ ਕੋਈ ਜੋੜ ਲੀਕ ਕਰ ਜਾਵੇ, ਹਾਂਜੀ ਹਾਂਜੀ।
ਹਾਂਜੀ ਲੀਕ ਕੁਝ ਵੀ ਕਹਿ ਲਓ ਜੀ, ਚਾਹੇ ਨਾ ਤਾਰ ਆਪਣਾ ਹਟ ਵੀ ਜਾਵੇ ਤਾਂ ਇਹਨੂੰ ਮੋਟਰ ਨੂੰ ਬੰਦ ਕਰ ਦਿੰਦਾ।
ਹਾਂਜੀ। ਠੀਕ ਹੈ ਜੀ।
ਜਿਹੜਾ ਕੁਝ ਵੀਡੀਓ ਦਿਖਾਇਆ ਗਿਆ ਇਹ ਇੱਕਣ ਹੀ ਕੰਮ ਕਰੂਗਾ, ਇਹ 'ਚ ਕੋਈ ਝੂਠ ਮੂਠ ਵਾਲੀ ਗੱਲ ਬਿਲਕੁਲ ਹੈ ਨਹੀਂ ਪਈ।
ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਚਲੋ।